ਕੌਡੀ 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 ਕੌਡੀ।
ਲਿਗਾਮੈਂਟ ਦਾ ਪ੍ਰੋਬਲਮ ਆਈ ਹੈ, ਉਹ ਮੇਰੇ ਨਾਲ ਇੱਧਰ ਆ ਕੇ ਸੰਪਰਕ ਕਰ ਲਏ ਜਿਹੜੇ ਮੁੰਡੇ ਦੇ ਲਿਗਾਮੈਂਟ ਦੀ ਪ੍ਰੋਬਲਮ ਆਈ ਹੈ। ਵੀਰਾ ਆ ਬੈਠੇ ਆ ਪ੍ਰੋ ਲਾਈਫ ਵਾਲੇ ਸਾਡੇ ਭਰਾ ਹਸਪੀਟਲ ਵਾਲੇ, ਇਹ ਕਹਿੰਦੇ ਵੀ ਜਿੰਨਾ ਤੇਰਾ ਗੋਡੇ ਦੇ ਆਪਰੇਸ਼ਨ ਦਾ ਇਲਾਜ ਹੋਊਗਾ ਉਹ ਪ੍ਰੋ ਲਾਈਫ ਹਸਪੀਟਲ ਵੱਲੋਂ ਕੀਤਾ ਜਾਊਗਾ। ਇਸ ਹਸਪੀਟਲ ਦੇ ਨਾਂ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਧੰਨਵਾਦ ਹੈ। ਆ ਬਾਈ ਹੋਣਾ ਤੋਂ ਨੰਬਰ ਲੈ ਲਾ ਮੇਰਾ ਵੀਰ ਬਣ ਕੇ, ਇੱਧਰ ਬੈਠੇ ਨੇ, ਇਹਨਾਂ ਨੂੰ ਆਪਦਾ ਨੰਬਰ ਦੇ ਜਾ, ਇਹਨਾਂ ਤੋਂ ਇਹਨਾਂ ਦਾ ਨੰਬਰ ਲੈ ਜਾ ਮੇਰਾ ਵੀਰ। ਤੇ ਇੱਕ ਮੈਂ ਬੇਨਤੀ ਕਰਦਾ ਕਬੱਡੀ ਦੇ ਖਿਡਾਰੀਆਂ ਨੂੰ ਵੀ ਜਿੰਨੇ ਵੀ ਪਲੇਅਰ ਨੇ, ਪਹਿਲੀ ਗੱਲ ਤੇ ਆਪਾਂ ਇੰਸ਼ੋਰੈਂਸ ਕਰਵਾਇਆ ਕਰੀਏ। ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੀਡੀਓ ਵੀ ਪਾਵਾਂਗੇ। ਪੰਤਾਲੀ ਸੌ ਰੁਪਿਆ ਜਿਹੜਾ ਇੰਸ਼ੋਰੈਂਸ ਤੇ ਲੱਗਦਾ ਹੈ ਤੇ ਉਹਦੇ ਵਿੱਚ ਮੇਰੇ ਵੀਰੋ ਜਿਹੜਾ ਸਾਰਾ ਆਪਰੇਸ਼ਨ ਦਾ ਖਰਚਾ ਬੜਾ ਕਵਰ ਹੋ ਜਾਂਦਾ ਹੈ। ਤੇ ਦੂਜਾ ਸੈਂਟਰ ਸਰਕਾਰ ਦੀ ਇੱਕ ਜਿਹੜੀ ਉਹ ਕਾਰਡ ਵਾਲੀ ਚੱਲਦੀ ਆ ਪਾਲਿਸੀ, ਉਹ ਕਾਰਡ ਜ਼ਰੂਰ ਬਣਾਓ। ਉਹ ਇੰਨਾ ਕੁ ਤਾਂ ਲਾਹਾ ਲੈ ਲਓ ਹੁਣ ਸੈਂਟਰ ਵਾਲਿਆਂ ਦਾ, ਉਹ ਤਾਂ ਚੱਲ ਆਪਣੇ ਅਥਰੂ ਗੈਸ ਮਾਰਦੇ ਆ, ਹੋਰ ਬੜਾ ਕੁਝ ਕਰਦੇ ਆ, ਇਹ ਜਿਹੜਾ ਕੋਈ ਦਿੰਦੇ ਆ ਉਹਦਾ ਤਾਂ ਲਾਹਾ ਲੈ ਲਿਆ ਕਰੀਏ ਆਪਾਂ। ਮੈਂ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਉਹ ਕਾਰਡ ਜਿਹੜੇ ਜ਼ਰੂਰ ਬਣਾਓ, ਕਿਉਂਕਿ ਖੇਡ ਕਬੱਡੀ ਹੈ, ਇਹ ਸੱਟਾਂ ਫੇਟਾਂ ਤਾਂ ਪਹਿਲਾਂ ਨੇ ਇਹਦੇ ਵਿੱਚ, ਖੇਡਣ ਤੋਂ ਪਹਿਲਾਂ ਸੱਟ ਫੇਟ ਹੈ। ਸੋ ਮੇਰੀ ਬੇਨਤੀ, ਬਾਈਆਂ ਦਾ ਧੰਨਵਾਦ, ਵੀਰਾਂ ਨੇ ਸੋਚਿਆ ਵੀਰ ਜੀ ਤੁਸੀਂ ਨੰਬਰ ਵਗੈਰਾ ਇਹਨਾਂ ਦਾ ਆਪਸ ਵਿੱਚ ਲੈ ਲਓ। ਤੇ ਸਾਰਿਆਂ ਨੂੰ ਬੇਨਤੀ ਹੈ ਇੰਸ਼ੋਰੈਂਸ ਕਰਵਾਓ। ਚਲੋ ਆਹ ਸੀਜ਼ਨ ਲੰਘ ਗਿਆ, ਆਹ ਸੀਜ਼ਨ ਦੇ ਵਿੱਚ ਚਾਰ ਪੈਸੇ ਵੀ ਬਣੇ ਹੁੰਦੇ ਆ ਮੁੰਡਿਆਂ ਨੂੰ। ਆਹ ਸੀਜ਼ਨ ਦੇ ਐਂਡ ਤੱਕ ਜਿਵੇਂ ਅਪ੍ਰੈਲ ਮਾਰਚ ਦੇ ਵਿੱਚ ਤੁਸੀਂ ਕਰਵਾਓਗੇ ਤਾਂ ਉਹ ਸਾਲ ਚੱਲੂਗਾ ਇੰਸ਼ੋਰੈਂਸ। ਸੋ ਬੇਨਤੀ ਹੈ ਸਾਰੇ ਪਲੇਅਰਾਂ ਨੂੰ, ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇੰਸ਼ੋਰੈਂਸ ਕਰਵਾਓ ਤਾਂ ਕਿ ਜਦੋਂ ਤੁਹਾਡੇ ਕੋਈ ਸੱਟ ਫੇਟ ਲੱਗਦੀ ਹੈ ਤਾਂ ਤੁਹਾਡਾ ਜਿਹੜਾ ਇਲਾਜ ਹੈ ਉਸ ਇੰਸ਼ੋਰੈਂਸ ਦੇ ਵਿੱਚ ਉਹ ਕਵਰ ਕਰ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।